ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਪੰਜਾਬ ਇਸ ਸਮੇਂ ਕਿਸਾਨੀ ਮਸਲਿਆਂ ਦੇ ਵਿੱਚ ਉਲਝਿਆ ਹੋਇਆ ਹੈ। ਅੰਦੋਲਨ, ਭੁੱਖ ਹੜਤਾਲ, ਰੇਲ ਰੋਕੋ, ਬੰਦ, ਟਰੈਕਟਰ ਮਾਰਚ, ਲਗਾਤਾਰ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਸਰਕਾਰ ਅਤੇ ਕਿਸਾਨਾਂ ਦੇ ਵਿੱਚ। ਕੋਈ ਵੀ ਪੱਖ, ਚਾਹੇ ਉਹ ਸਰਕਾਰ ਹੋਵੇ ਜਾਂ ਯੂਨੀਅਨਾਂ ਦੇ ਲੀਡਰ ਹੋਣ, ਉਹ ਸਥਾਈ ਤੇ ਦੂਰ ਅੰਦੇਸ਼ੀ ਵਾਲੇ ਹੱਲਾਂ ਦੀ ਗੱਲ ਵੀ ਨਹੀਂ ਕਰ ਰਹੇ। ਸਿਰਫ ਐਮਐਸਪੀ ਹੀ ਹੱਲ ਹੈ, ਮੁੱਦਾ ਹੈ, ਸਾਰੀਆਂ ਮੁਸ਼ਕਲਾਂ ਦੀ ਇੱਕੋ ਹੀ ਦਾਰੂ ਹੈ, ਇਹ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਾਰਪੋਰੇਟ ਘਰਾਣੇ ਖੇਤੀ ਨੂੰ ਹੜੱਪ ਕਰਨਾ ਚਾਹੁੰਦੇ ਨੇ। ਕਿਸਾਨਾਂ ਤੇ ਕਾਰਪੋਰੇਟਾਂ ਦੇ ਵਿੱਚ ਅਸਲੀ ਲੜਾਈ ਹੈ, ਇਹ ਪਰੋਸਿਆ ਜਾ ਰਿਹਾ ਹੈ, ਪਰ ਕੋਈ ਵੀ ਧਿਰ ਇਸ ਗੱਲ ਦੇ ਉੱਤੇ ਵਿਚਾਰ ਨਹੀਂ ਕਰ ਰਹੀ ਕਿ ਕਾਰਪੋਰੇਟ ਤੇ ਕਿਸਾਨ, ਇਹਨਾਂ ਦੀਆਂ ਜ਼ਰੂਰਤਾਂ ਨੂੰ ਇਕੱਠੇ ਬੈਠ ਕੇ ਕਿਵੇਂ ਹੱਲ ਕੀਤਾ ਜਾ ਸਕਦਾ ਹੈ, ਜਿਸ ਦੇ ਵਿੱਚ ਦੋਵਾਂ ਦਾ ਫਾਇਦਾ ਹੋਵੇ, ਸੂਬੇ ਦੀ ਆਰਥਿਕਤਾ ਨੂੰ ਦਾ ਫਾਇਦਾ ਹੋਵੇ, ਫਸਲੀ ਵਿਭਿੰਨਤਾ ਦਾ ਜਿਹੜਾ ਟੀਚਾ ਹੈ ਉਹ ਪੂਰਾ ਹੋ ਸਕੇ, ਕਣਕ ਅਤੇ ਜੀਰੀ ਦੇ ਚੱਕਰ ਦੇ ਵਿੱਚੋਂ ਸਾਡੀ ਕਿਸਾਨੀ ਬਾਹਰ ਨਿਕਲ ਸਕੇ। ਇਸ ਦੀ ਕੋਈ ਦੂਰ ਅੰਦੇਸ਼ੀ ਹੱਲ ਜਾਂ ਜਿਹੜਾ ਦੂਰ ਗਾਮੀ ਇਹਨਾਂ ਦੇ ਨਤੀਜੇ ਨਿਕਲਣੇ ਨੇ, ਉਸ ਦੇ ਉੱਪਰ ਕੋਈ ਵੀ ਵਿਚਾਰ ਕਰਨ ਨੂੰ ਤਿਆਰ ਨਹੀਂ ਹੈ। ਸਿਰਫ ਕਰਜ਼ਾ ਮਾਫੀ ਤੇ ਐਮਐਸਪੀ ਨੂੰ ਲੈ ਕੇ ਹੀ ਨਾਅਰੇਬਾਜ਼ੀ ਹੋ ਰਹੀ ਹੈ, ਲੜਾਈ ਹੋ ਰਹੀ ਹੈ। ਕੋਈ ਵੀ ਧਿਰ ਪਿੱਛੇ ਹਟਣ ਦੇ ਰੌਂ ਦੇ ਵਿੱਚ ਨਹੀਂ ਹੈ। ਮਾਮਲਾ ਭਖਦਾ ਜਾ ਰਿਹਾ ਹੈ। ਕੁਝ ਚਿਰ ਪਹਿਲਾਂ ਭਗਵੰਤ ਮਾਨ, ਜੋ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਨਾਭੇ ਵਿੱਚ ਲੱਗੀ ਹੋਈ ਹਿੰਦੁਸਤਾਨ unilever ਲਿਮਟਿਡ ਦੀ ਫੈਕਟਰੀ, ਜਿੱਥੇ kissanketchup ਬਣਾਈ ਜਾ ਰਹੀ ਹੈ, ਉਸ ਦਾ ਜ਼ਿਕਰ ਕੀਤਾ ਸੀ। ਜ਼ਿਕਰ ਇਹ ਕੀਤਾ ਗਿਆ ਸੀ ਕਿ ਫੈਕਟਰੀ ਨੂੰ ਸਾਲਾਨਾ ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰਾਂ ਦੇ ਪੇਸਟ ਦੀ ਜ਼ਰੂਰਤ ਹੁੰਦੀ ਹੈ, ਪਰ ਪੰਜਾਬ ਤੋਂ ਸਿਰਫ ਪੰਜ ਸੌ ਮੀਟ੍ਰਿਕ ਟਨ ਪੇਸਟ ਹੀ ਖਰੀਦਿਆ ਜਾਂਦਾ ਹੈ, ਬਾਕੀ ਸਾਰਾ ਮਹਾਰਾਸ਼ਟਰ ਦੇ ਵਿੱਚੋਂ ਆਉਂਦਾ ਹੈ। ਮਾਨ ਨੇ ਇਹ ਕਿਹਾ ਕਿ ਫੈਕਟਰੀ ਨਾਭੇ ਹੈ ਤੇ ਟਮਾਟਰ ਸਾਰੇ ਨਾਸਿਕ ਤੋਂ ਆਉਂਦੇ ਨੇ, ਇਸ ਤਰ੍ਹਾਂ ਕਿਉਂ? ਮੈਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਕੁਆਲਿਟੀ ਸਾਨੂੰ ਚਾਹੀਦੀ ਹੈ, ਪੰਜਾਬ ਵਿੱਚ ਉਸ ਦੀ ਖੇਤੀ ਨਹੀਂ ਹੁੰਦੀ, ਉਹ ਮਿਲਦੀ ਨਹੀਂ ਹੈ। ਸੋ ਮੈਂ ਪੀਏਯੂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ ਨੂੰ ਉਹਨਾਂ ਦੇ ਨਾਲ ਬਿਠਾਇਆ ਤੇ ਕਿਹਾ ਕਿ ਬੀਜ ਤਿਆਰ ਕਰੋ ਜਿਹੜਾ ਕਿ ਕੁਆਲਿਟੀ ਉਹਨਾਂ ਨੂੰ ਚਾਹੀਦੀ, ਅਸੀਂ ਇੱਥੇ ਬੀਜਿਆ ਕਰਾਂਗੇ। ਮਸਲਾ ਹੱਲ ਹੋ ਗਿਆ। ਹੁਣ ਸਾਰਾ ਜਿਹੜਾ ਦਸ ਹਜ਼ਾਰ ਮੀਟ੍ਰਿਕ ਟਨ ਹੈ, ਉਹ ਪੰਜਾਬ ਤੋਂ ਹੀ ਖਰੀਦਿਆ ਜਾਊਗਾ।
ਕਿਸਾਨਾਂ ਨੂੰ ਪੱਕਾ ਪੈਸਾ ਮਿਲੂਗਾ, ਧਰਤੀ ਥੱਲੇ ਜਿਹੜਾ ਪਾਣੀ ਹੈ ਉਸ ਦੀ ਵੀ ਬਚਤ ਹੋਊਗੀ। ਇਹ ਸਾਰੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਗਏ, ਪਰ ਕੀ ਇਹੀ ਅਸਲ ਕਾਰਨ ਹੈ ਪੰਜਾਬ ਤੋਂ ਟਮਾਟਰਾਂ ਦਾ ਨਾ ਖਰੀਦੇ ਜਾਣ ਦਾ, ਕਿ ਜਿਹੜੀ ਕੁਆਲਿਟੀ ਉਹਨਾਂ ਨੂੰ ਚਾਹੀਦੀ ਹੈ ਉਹ ਪੰਜਾਬ ਦੇ ਵਿੱਚ ਬੀਜੀ ਨਹੀਂ ਜਾਂਦੀ ਜਾਂ ਉਗਾਈ ਨਹੀਂ ਜਾਂਦੀ? ਤੇ ਕੀ ਸਿਰਫ ਇਹ ਬਿਆਨਬਾਜ਼ੀ ਕਰਨ ਦੇ ਨਾਲ ਕਿ ਅਸੀਂ ਪੀਏਯੂ ਦੇ ਸਾਇੰਟਿਸਟ ਨੂੰ ਉਹਨਾਂ ਨਾਲ ਬਿਠਾ ਦਿੱਤਾ ਹੈ, ਮਸਲਾ ਹੱਲ ਹੋ ਗਿਆ? ਕੀ ਇੰਨੀ ਛੇਤੀ ਜਿਹੜਾ ਫੈਕਟਰੀਆਂ ਨੇ ਉਹ ਪੰਜਾਬ ਦੇ ਕਿਸਾਨਾਂ ਤੋਂ ਟਮਾਟਰ ਖਰੀਦਣ ਲੱਗ ਗਈਆਂ? ਨਹੀਂ, ਅਜਿਹਾ ਨਹੀਂ ਹੈ। ਡਾਕਟਰ ਸ਼ੈਲੇਸ਼ ਕੁਮਾਰ ਜਿੰਦਲ, ਜੋ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਡਿਪਾਰਟਮੈਂਟ ਆਫ ਵੈਜੀਟੇਬਲ ਸਾਇੰਸਸ ਦੇ ਪ੍ਰਿੰਸੀਪਲ ਵੈਜੀਟੇਬਲ ਬਰੀਡਰ ਨੇ, ਮਤਲਬ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਬਜ਼ੀਆਂ ਦਾ ਵਿਭਾਗ ਹੈ, ਉੱਥੇ ਜੋ ਸਬਜ਼ੀਆਂ ਦੇ ਨਵੇਂ ਬੀਜ ਤਿਆਰ ਕੀਤੇ ਜਾਂਦੇ ਨੇ, ਉਹਨਾਂ ਦਾ ਪ੍ਰਿੰਸੀਪਲ ਸਾਇੰਟਿਸਟ ਜੋ ਹੈ ਡਾਕਟਰ ਸ਼ੈਲੇਸ਼ ਕੁਮਾਰ ਜਿੰਦਲ, ਉਹਨਾਂ ਨੇ ਦੱਸਿਆ ਕਿ ਨਾ ਤਾਂ ਟਮਾਟਰਾਂ ਦੀ ਵੈਰਾਈਟੀ ਤੇ ਨਾ ਹੀ ਪੈਦਾਵਾਰ ਦੀ ਘਾਟ ਇਹ ਮੁੱਖ ਕਾਰਨ ਹਨ ਕਿ ਪਲਾਂਟਾਂ ਵੱਲੋਂ ਕਿਸਾਨਾਂ ਤੋਂ ਖਰੀਦ ਨਹੀਂ ਕੀਤੀ ਜਾਂਦੀ। ਇਹ ਤਾਂ ਪੰਜਾਬ ਵਿੱਚ ਵਰਤੇ ਜਾਣ ਵਾਲੇ ਟਮਾਟਰਾਂ ਦੀ ਜਿਹੜੀ ਖੇਤੀ ਦਾ ਸਮਾਂ ਬਹੁਤ ਘੱਟ ਹੈ, ਇਹ ਇੱਕ ਕਾਰਨ ਹੈ। ਦੂਸਰਾ ਇਹ ਹੈ ਕਿ ਪਲਾਂਟ ਕਦੇ ਵੀ ਜਿਹੜੇ ਕਿਸਾਨਾਂ ਤੋਂ ਸਿੱਧੇ ਟਮਾਟਰ ਨਹੀਂ ਖਰੀਦਦੇ, ਬਲਕਿ ਪਿਊਰੀ ਦੇ ਸ਼ੇਪ ਵਿੱਚ, ਇੱਕ ਪੇਸਟ ਦੇ ਸ਼ੇਪ ਦੇ ਵਿੱਚ ਉਹ ਖਰੀਦਦੇ ਨੇ। ਪੇਸਟ ਬਣਿਆ ਹੋਣਾ ਚਾਹੀਦਾ ਹੈ, ਉਹ ਪੇਸਟ ਖਰੀਦਦੇ ਨੇ, ਸਿੱਧੇ ਟਮਾਟਰ ਜਿਹੜੇ ਨੇ ਉਹ ਨਹੀਂ ਖਰੀਦਦੇ। ਪੰਜਾਬ ਵਿੱਚ ਦਸ ਹਜ਼ਾਰ ਮੀਟ੍ਰਿਕ ਟਨ ਪੇਸਟ ਬਣਾਉਣ ਦੀ ਕਪੈਸਿਟੀ ਵਾਲੇ ਯੂਨਿਟ ਹੀ ਨਹੀਂ ਹੈ ਜਿੱਥੇ ਇੰਨਾ ਵੱਡੀ ਮਾਤਰਾ ਦੇ ਵਿੱਚ ਟਮਾਟਰਾਂ ਦਾ ਪੇਸਟ ਬਣਾਇਆ ਜਾ ਸਕੇ। ਉਹ ਕਪੈਸਿਟੀ ਵਾਲੇ ਯੂਨਿਟ ਹੀ ਪੰਜਾਬ ਦੇ ਵਿੱਚ ਨਹੀਂ ਲੱਗੇ ਹੋਏ ਤੇ ਨਾ ਤਾਂ ਉਹਨਾਂ ਪੇਸਟ ਇੱਥੇ ਬਣਨਾ ਹੈ, ਨਾ ਹੀ ਫੈਕਟਰੀਆਂ ਨੇ ਇੱਥੋਂ ਖਰੀਦਣਾ ਹੈ। ਉਹ ਉਹਨਾਂ ਦੇ ਐਗਰੀਮੈਂਟ ਨਾਸਿਕ ਦੇ ਵਿੱਚ ਹੋਏ ਹੋਏ ਨੇ, ਉੱਥੇ ਉਹ ਯੂਨਿਟ ਲੱਗੇ ਹੋਏ ਨੇ ਜੋ ਕਿ ਟਮਾਟਰਾਂ ਦਾ ਪੇਸਟ ਬਣਾਉਂਦੇ ਨੇ ਤੇ ਉਹ ਪੇਸਟ ਪੰਜਾਬ ਦੇ ਵਿੱਚ ਲੱਗੀ ਹੋਈ ਫੈਕਟਰੀ ਨਾਸਿਕ ਤੋਂ ਲੈ ਕੇ ਆਉਂਦੀ ਹੈ। ਮਸਲਾ ਇਹ ਨਹੀਂ ਕਿ ਪੰਜਾਬ ਦੇ ਵਿੱਚ ਉਹ ਕੁਆਲਿਟੀ ਦੇ ਟਮਾਟਰ ਉਗਦੇ ਨਹੀਂ ਜਾਂ ਉਗਾਏ ਨਹੀਂ ਜਾਂਦੇ, ਮਸਲਾ ਇਹ ਹੈ ਉਹਨਾਂ ਦਾ ਪੇਸਟ ਬਣਾਉਣ ਦਾ ਜਿਹੜਾ ਕਪੈਸਿਟੀ ਹੈ, ਉਸ ਕਪੈਸਿਟੀ ਦੇ ਉੱਤੇ ਕੰਮ ਨਹੀਂ ਕੀਤਾ ਗਿਆ, ਇਸ ਕਰਕੇ ਇਹ ਮਸਲਾ ਖੜ੍ਹਾ ਹੋਇਆ ਹੈ। ਖੇਤੀ ਹੇਠਲਾ ਰਕਬਾ ਵੀ ਹੈ, ਪੈਦਾਵਾਰ ਵੀ ਹੈ, ਪਰ ਪ੍ਰੋਸੈਸਿੰਗ ਫੈਸਿਲਿਟੀ ਨਹੀਂ ਹੈ ਕਿ ਅਸੀਂ ਪੇਸਟ ਬਣਾ ਸਕੀਏ। ਪੀਏਯੂ ਵੱਲੋਂ ਤਿਆਰ ਕੀਤਾ ਗਿਆ ਪੰਜਾਬ ਰੱਤਾ ਵੈਰਾਈਟੀ ਜਿਹੜੀ ਹੈ ਉਹ ਮੌਜੂਦ ਹੈ। ਕਿਸਾਨ ਖੇਤੀ ਕਰਕੇ ਓਨੀ ਪੈਦਾਵਾਰ ਵੀ ਕਰ ਰਹੇ ਹਨ, ਪਰ ਫਾਈਨ ਪੇਸਟ ਬਣਾਉਣ ਦੀ ਪ੍ਰੋਸੈਸਿੰਗ ਕਪੈਸਿਟੀ ਨਹੀਂ ਹੈ। ਪੰਜਾਬ ਸਰਕਾਰ ਦਾ ਇੱਕ ਅਦਾਰਾ ਹੈ ਜਿਸ ਦਾ ਕੰਮ ਹੀ ਖੇਤੀ ਨਾਲ ਸੰਬੰਧਿਤ ਸਨਅਤ ਨੂੰ ਵਧਾਵਾ ਦੇਣਾ ਹੈ, ਉਹ ਹੈ ਪੰਜਾਬ ਐਗਰੋ ਇੰਡਸਟਰੀਅਲਾਈਜੇਸ਼ਨ ਕਾਰਪੋਰੇਸ਼ਨ।
ਉਸ ਉੱਪਰ ਹੀ ਕਿਸਾਨ ਨਿਰਭਰ ਹਨ ਕਿ ਜਿਹੜੇ ਟਮਾਟਰ ਨੇ ਉਹਨਾਂ ਦੀ ਪ੍ਰੋਸੈਸਿੰਗ ਕਰਵਾਈ ਜਾਵੇ। ਪੰਜਾਬ ਐਗਰੋ ਦੇ ਦੋ ਯੂਨਿਟ ਨੇ, ਦੋ ਪਲਾਂਟ ਨੇ, ਇੱਕ ਅਬੋਹਰ ਵਿੱਚ ਲੱਗਿਆ ਹੋਇਆ ਹੈ ਤੇ ਦੂਸਰਾ ਹੁਸ਼ਿਆਰਪੁਰ। ਲੇਕਿਨ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਕਿ ਇੰਨੀ ਪੈਦਾਵਾਰ ਨੂੰ ਉਹ ਝੱਲ ਸਕਣ। ਉੱਥੇ ਵੱਡੇ ਟੈਕਨੀਕਲ ਅਪਗ੍ਰੇਡ ਦੀ ਲੋੜ ਹੈ, ਉਹ ਪਲਾਂਟਾਂ ਦੀ ਕਪੈਸਿਟੀ ਨੂੰ ਵਧਾਉਣਾ ਪੈਣਾ ਹੈ, ਉੱਥੋਂ ਦੀ ਟੈਕਨੋਲੋਜੀ ਦੇ ਵਿੱਚ ਨਵੀਨੀਕਰਨ ਕਰਨਾ ਪੈਣਾ ਹੈ, ਤਾਂ ਹੀ ਇਹ ਸਾਰਾ ਕੁਝ ਸੰਭਵ ਹੋ ਸਕੇਗਾ। ਇਹ ਮਾਹਿਰਾਂ ਦਾ ਕਹਿਣਾ ਹੈ। ਮਾਪਦੰਡ ਕੀ ਨੇ, ਇਸ ਦੀ ਵੀ ਗੱਲ ਕਰਦੇ ਹਾਂ ਕਿ ਟਮਾਟਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਜੇ ਕਿ ਫੈਕਟਰੀ ਉਹਨੂੰ ਕੈਚਅਪ ਬਣਾਉਣ ਵਾਸਤੇ ਖਰੀਦ ਸਕੇ। Total soluble solid T S S ਕਿਹਾ ਜਾਂਦਾ ਹੈ, ਇਸ ਦੀ ਮਾਤਰਾ ਅਠਾਈ ਤੋਂ ਤੀਹ ਬ੍ਰਿਕਸ ਹੋਣੀ ਚਾਹੀਦੀ ਹੈ। ਰੰਗ ਦੀ ਜਿਹੜੀ ਵੈਲਿਊ ਹੈ ਉਹ ਇੱਕ ਪੁਆਇੰਟ ਅੱਠ ਤੋਂ ਦੋ ਪੁਆਇੰਟ ਦੋ ਹੋਣੀ ਚਾਹੀਦੀ ਹੈ, ਜੋ ਕਿ ਸਿਰਫ ਗੂੜ੍ਹੇ ਲਾਲ ਰੰਗ ਦੇ ਟਮਾਟਰਾਂ ਦੀ ਹੀ ਹੋ ਸਕਦੀ ਹੈ। ਇੱਕ ਬਲੋਟਰ ਵੈਲਿਊ ਹੁੰਦੀ ਹੈ ਕਿ ਪੇਸਟ ਕਿੰਨਾ ਗਾੜ੍ਹਾ ਹੋਵੇ, ਉਹ ਦਸ ਤੋਂ ਪੰਦਰਾਂ ਐਮ ਐਮ ਪ੍ਰਤੀ ਤੀਹ ਮਿੰਟ ਦੀ ਜਿਹੜੀ ਉਹਦੀ ਕਪੈਸਿਟੀ ਹੋਣੀ, ਉਸ ਤੋਂ ਘੱਟ ਚਾਹੀਦਾ, ਇਸ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਹੈ। ਪੰਜਾਬ ਰਤਿਆ ਜਿਹੜੀ ਵੈਰਾਈਟੀ ਹੈ ਟਮਾਟਰ ਦੀ, ਉਹ ਜ਼ਿਆਦਾਤਰ ਮਾਪਦੰਡਾਂ ਦੇ ਉੱਪਰ ਖਰਾ ਉਤਰਦਾ ਹੈ। ਇਹੋ ਜਿਹੀ ਗੱਲ ਨਹੀਂ ਹੈ ਕਿ ਸਾਡੇ ਕੋਲ ਵੈਰਾਈਟੀ ਨਹੀਂ ਹੈ ਜਿਹੜੀ ਕਿ ਇਹਨਾਂ ਫੈਕਟਰੀਆਂ ਨੂੰ ਚਾਹੀਦੀ ਹੈ। ਹੁਣ ਪੰਜਾਬ ਵਿੱਚ ਟਮਾਟਰਾਂ ਦੀ ਖੇਤੀ ਜਿਹੜੀ ਹੈ ਉਹ ਤਿੰਨ ਚਰਨਾਂ ਦੇ ਵਿੱਚ ਹੁੰਦੀ ਹੈ, ਤਿੰਨ ਸਾਈਕਲ ਨੇ ਅੱਡ-ਅੱਡ ਜਦੋਂ ਟਮਾਟਰ ਬੀਜਿਆ ਜਾਂਦਾ ਹੈ। ਪਹਿਲਾ ਸਾਈਕਲ ਜਿਹੜਾ ਹੈ ਉਹ ਅਗਸਤ ਵਿੱਚ ਬੀਜਿਆ ਜਾਂਦਾ ਤੇ ਫਸਲ ਨਵੰਬਰ ਤੋਂ ਫਰਵਰੀ ਦੇ ਵਿੱਚ ਤਿਆਰ ਹੁੰਦੀ ਹੈ। ਜ਼ਿਆਦਾ ਠੰਡ ਕਾਰਨ ਜਿਹੜੇ ਟੀ ਐਸ ਐਸ ਤੇ ਕਲਰ ਵੈਲਿਊ ਹੈ ਉਹ ਇਹਨਾਂ ਦੀ ਬਹੁਤ ਘੱਟ ਹੁੰਦੀ ਹੈ, ਇਸ ਕਰਕੇ ਇਹ ਮਾਪਦੰਡਾਂ ਤੇ ਖਰਾ ਨਹੀਂ ਉਤਰਦਾ। ਦੂਸਰਾ ਜਿਹੜਾ ਹੈ ਉਹ ਨਵੰਬਰ ਮਹੀਨੇ ਦੇ ਵਿੱਚ ਬੀਜਿਆ ਜਾਂਦਾ ਹੈ ਤੇ ਅਪ੍ਰੈਲ ਤੋਂ ਮੱਧ ਮਈ ਦੇ ਵਿੱਚ ਇਸ ਦੀ ਫਸਲ ਤਿਆਰ ਹੁੰਦੀ ਹੈ। ਲੇਕਿਨ ਪੂਰੀ ਜਿੰਨੇ ਵੀ ਪੰਜਾਬ ਦੇ ਵਿੱਚ ਟਮਾਟਰਾਂ ਦੀ ਖੇਤੀ ਹੁੰਦੀ ਹੈ ਉਸ ਦਾ ਸਿਰਫ ਦਸ ਫੀਸਦੀ ਹੀ ਹਿੱਸਾ ਜਿਹੜਾ ਹੈ ਉਹ ਇਸ ਸਮੇਂ ਦੇ ਦੌਰਾਨ ਬੀਜਿਆ ਜਾਂਦਾ ਹੈ। ਬਹੁਤ ਘੱਟ ਇਸ ਸਾਈਕਲ ਦੇ ਵਿੱਚ ਟਮਾਟਰ ਦੀ ਖੇਤੀ ਹੁੰਦੀ ਹੈ। ਤੀਜਾ ਜਿਹੜਾ ਸਰਕਲ ਹੈ, ਚਰਨ ਹੈ, ਉਸ ਦੇ ਵਿੱਚ ਬਿਜਾਈ ਫਰਵਰੀ 'ਚ ਹੁੰਦੀ ਹੈ ਤੇ ਫਸਲ ਮੱਧ ਮਈ ਤੋਂ ਮੱਧ ਜੂਨ ਦੇ ਵਿੱਚ ਤਿਆਰ ਹੁੰਦੀ ਹੈ। ਪੰਜਾਬ ਵਿੱਚ ਸੱਤਰ ਫੀਸਦੀ ਟਮਾਟਰ ਇਸ ਸਮੇਂ ਦੇ ਦੌਰਾਨ ਹੀ ਬੀਜਿਆ ਜਾਂਦਾ ਹੈ ਤੇ ਮਾਪਦੰਡਾਂ ਤੇ ਪੂਰੀ ਤਰੀਕੇ ਨਾਲ ਖਰਾ ਵੀ ਉਤਰਦਾ ਹੈ, ਪਰ ਜਿਹੜੀ ਸਮਾਂ ਸੀਮਾ ਹੈ ਉਹ ਸਿਰਫ ਪੈਂਤੀ ਚਾਲੀ ਦਿਨ ਦੀ ਹੀ ਹੁੰਦੀ ਹੈ, ਜਿਹਦੇ ਵਿੱਚ ਪੂਰੀ ਫਸਲ ਤਿਆਰ ਕੀਤੀ ਜਾਂਦੀ ਹੈ, ਫਸਲ ਆ ਜਾਂਦੀ ਹੈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਤਰਨਤਾਰਨ, ਫਰੀਦਕੋਟ ਤੇ ਸੰਗਰੂਰ ਜ਼ਿਲ੍ਹੇ ਵਿੱਚ ਟਮਾਟਰ ਦੀ ਖੇਤੀ ਜਿਹੜੀ ਹੈ ਉਹ ਤੀਜੇ ਚਰਨ ਦੇ ਵਿੱਚ ਹੁੰਦੀ ਹੈ। ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਹੈ ਅਗਸਤ ਦੇ ਮਹੀਨੇ ਬੀਜੀ ਜਾਂਦੀ ਹੈ, ਉਦੋਂ ਖੇਤੀ ਹੁੰਦੀ ਹੈ। ਸੋ ਪੰਜਾਬ ਦੇ ਵਿੱਚ ਜਿਹੜਾ ਟਮਾਟਰਾਂ ਦੀ ਖੇਤੀ ਦਾ ਰਕਬਾ ਹੈ ਉਹ ਦਸ ਹਜ਼ਾਰ ਸੱਤ ਸੌ ਹੈਕਟੇਅਰ ਹੈ।
ਜੇ ਤੁਹਾਨੂੰ ਦਸ ਹਜ਼ਾਰ ਮੀਟ੍ਰਿਕ ਟਨ ਪੇਸਟ ਤਿਆਰ ਕਰਨਾ ਹੈ ਤਾਂ ਤੁਹਾਨੂੰ ਸੱਤਰ ਹਜ਼ਾਰ ਟਨ ਟਮਾਟਰ ਚਾਹੀਦਾ ਹੈ। ਇੰਨਾ ਟਮਾਟਰ ਦੋ ਹਜ਼ਾਰ ਤੋਂ ਪੱਚੀ ਸੌ ਹੈਕਟੇਅਰ ਜਿਹੜਾ ਰਕਬਾ ਹੈ ਉਹਦੇ ਵਿੱਚ ਪੈਦਾਵਾਰ ਹੋ ਜਾਂਦੀ ਹੈ। ਸੋ ਨਾ ਤਾਂ ਰਕਬੇ ਦੀ ਘਾਟ ਹੈ, ਨਾ ਪੈਦਾਵਾਰ ਦੀ ਸਮੱਸਿਆ ਹੈ, ਨਾ ਹੀ ਕੋਈ ਕੁਆਲਿਟੀ ਦੀ ਸਮੱਸਿਆ ਹੈ। ਇਹ ਵੀ ਨਹੀਂ ਕਿ ਕੰਪਨੀਆਂ ਖਰੀਦਣ ਵਾਲੀਆਂ ਨਹੀਂ, ਇਕੱਲਾ ਹਿੰਦੁਸਤਾਨ unilever ਨਹੀਂ, ਕਰੀਮਿਕਾ ਹੈ, ਹੋਰ ਕੰਪਨੀਆਂ ਨੇ, ਡੈਲ ਮੋਂਟੇ ਹੈ, ਹਰਰਾਜ ਐਗਰੋ ਹੈ, ਟੌਪਸ ਨੇ, ਹੋਰ ਵੀ ਕੈਚਅਪ ਬਣਾਉਣ ਵਾਲੀਆਂ ਕਈ ਕੰਪਨੀਆਂ ਨੇ ਜਿਹੜੀਆਂ ਪੇਸਟ ਖਰੀਦਦੀਆਂ ਨੇ ਟਮਾਟਰਾਂ ਦੇ ਵਿੱਚ। ਸੋ ਨਾ ਤਾਂ ਖਰੀਦਦਾਰਾਂ ਦੀ ਘਾਟ ਹੈ, ਨਾ ਹੀ ਫਸਲ ਦੀ ਘਾਟ ਹੈ, ਨਾ ਹੀ ਕਿਸਾਨਾਂ ਕੋਲ ਇਸ ਫਸਲ ਹੇਠਲੇ ਰਕਬੇ ਦੀ ਘਾਟ ਹੈ। ਘਾਟ ਸਿਰਫ ਇਹ ਹੈ ਕਿ ਉਸ ਨੂੰ ਪ੍ਰੋਸੈਸ ਕਰਨ ਦਾ ਜੋ ਸਨਅਤ ਹੈ, ਜੋ ਯੂਨਿਟ ਲੱਗਣੇ ਚਾਹੀਦੇ ਨੇ, ਉਸ ਦੀ ਘਾਟ ਹੈ। ਉਹ ਪੇਸਟ ਸਿਰਫ ਪੰਜਾਬ ਐਗਰੋ ਪੂਰਾ ਕਰ ਸਕਦਾ ਹੈ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਪੰਜਾਬ ਐਗਰੋ ਦੇ ਜਿਹੜੇ ਜੋ ਲੱਗੇ ਹੋਏ ਯੂਨਿਟ ਨੇ, ਉਹਨਾਂ ਦੇ ਨਾਲ ਕਿਸਾਨਾਂ ਦਾ ਤਜਰਬਾ ਕੀ ਰਿਹਾ ਹੈ ਕਿ ਜਦੋਂ ਉਹ ਪੰਜਾਬ ਐਗਰੋ ਦੇ ਲੱਗੇ ਹੋਏ ਪਲਾਂਟ ਨੇ ਉਹਨਾਂ ਨਾਲ ਡੀਲ ਕਰਨ ਜਾਂਦੇ ਨੇ ਤਾਂ ਉੱਥੇ ਉਹਨਾਂ ਦਾ ਤਜਰਬਾ ਕੀ ਰਹਿੰਦਾ ਹੈ। ਮਾੜਾ ਪ੍ਰਬੰਧਨ, ਸੁਵਿਧਾ ਸਹੂਲਤਾਂ ਦੀ ਘਾਟ ਇਹ ਕਿਸਾਨਾਂ ਦੀ ਮੁੱਖ ਸ਼ਿਕਾਇਤ ਹੈ ਪੰਜਾਬ ਐਗਰੋ ਦੇ ਜਿਹੜੇ ਲੱਗੇ ਹੋਏ ਪਲਾਂਟ ਨੇ ਉਹਨਾਂ ਦੇ ਨਾਲ। ਫਰੀਦਕੋਟ ਦੇ ਘੁਗਿਆਣਾ ਦਾ ਇੱਕ ਕਿਸਾਨ ਹੈ ਪੰਤਾਲੀ ਸਾਲਾ ਗੁਰਪ੍ਰੀਤ ਸਿੰਘ, ਵੀਹ ਕਿੱਲਿਆਂ ਦੀ ਖੇਤੀ ਕਰਦਾ ਹੈ। ਉਸ ਦੇ ਮੁਤਾਬਿਕ ਉਹ ਪੰਜਾਬ ਐਗਰੋ ਦੇ ਅਬੋਹਰ ਪਲਾਂਟ ਦੇ ਵਿੱਚ ਜਾਂਦਾ ਸੀ, ਪਹਿਲਾਂ ਸਪਲਾਈ ਕਰਦਾ ਸੀ, ਪਰ ਹੁਣ ਉਹਨੇ ਬੰਦ ਕਰ ਦਿੱਤਾ ਹੈ। ਮਾੜਾ ਪ੍ਰਬੰਧਨ, ਸਮੇਂ ਤੇ ਪੈਸੇ ਦਾ ਨਾ ਮਿਲਣਾ, ਸਹੂਲਤਾਂ ਦੀ ਘਾਟ, ਇਹ ਉਹਦੇ ਵੱਲੋਂ ਮੁੱਖ ਕਾਰਨ ਦੱਸੇ ਗਏ ਕਿ ਮੈਂ ਕਿਉਂ ਹੁਣ ਪੰਜਾਬ ਐਗਰੋ ਦੇ ਪਲਾਂਟ ਦੇ ਵਿੱਚ ਨਹੀਂ ਜਾਂਦਾ। ਪਹਿਲਾਂ ਉਸ ਦਾ ਕਹਿਣਾ ਹੈ ਕਿ ਮੈਂ ਪੰਜ ਰੁਪਏ ਪੰਜਾਹ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਨਾਲ ਪੰਜਾਬ ਐਗਰੋ ਨੂੰ ਸਪਲਾਈ ਕਰਦਾ ਸੀ ਟਮਾਟਰ, ਤੇ ਸਮੇਂ ਸਿਰ ਪੈਸੇ ਨਾ ਮਿਲਣ ਕਰਕੇ, ਮਾੜੇ ਪ੍ਰਬੰਧਾਂ ਕਰਕੇ ਬੰਦ ਕਰ ਦਿੱਤਾ। ਹੁਣ ਮੈਂ ਕਰੀਮਿਕਾ ਨੂੰ ਸਪਲਾਈ ਕਰਦਾ, ਸਾਢੇ ਛੇ ਰੁਪਏ ਮੇਰਾ ਰੇਟ ਹੈ ਤੇ ਪੈਸੇ ਮੈਨੂੰ ਮੌਕੇ ਤੇ ਨਾਲ ਦੀ ਨਾਲ ਹੀ ਮਿਲ ਜਾਂਦੇ ਨੇ। ਪੰਜਾਬ ਐਗਰੋ ਦੇ ਵਿੱਚ ਕਈ ਵਾਰ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਟਰਾਲੀ ਖੜ੍ਹੀ ਰੱਖਣੀ ਪੈਂਦੀ ਸੀ, ਮਾਲ ਅਨਲੋਡ ਵੀ ਨਹੀਂ ਹੁੰਦਾ ਸੀ, ਇੰਨੀ ਉਡੀਕ ਕਰਨੀ ਪੈਂਦੀ ਸੀ, ਇੰਨੇ ਮਾੜਾ ਉੱਥੇ ਪ੍ਰਬੰਧਨ ਸੀ ਪੰਜਾਬ ਐਗਰੋ ਦਾ। ਸੋ ਇਹ ਕਿਸਾਨਾਂ ਦੀ ਹੱਡਬੀਤੀ ਹੈ, ਉਹਨਾਂ ਦੀ ਜ਼ੁਬਾਨੀ ਹੈ। Punjab Bureau of Investment Promotion ਦੇ ਪ੍ਰੋਸੈਸਿੰਗ ਦੇ ਸੈਕਟਰ ਅਫਸਰ ਸੰਜੀਵ ਗੁਪਤਾ, ਜੋ ਕਿ ਚੰਡੀਗੜ੍ਹ ਬੈਠਦੇ ਨੇ, ਉਹਨਾਂ ਨਾਲ ਗੱਲ ਕੀਤੀ ਗਈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਜ਼ਿਆਦਾਤਰ ਰਸੋਈ ਦੇ ਵਿੱਚ ਵਰਤਿਆ ਜਾਣ ਵਾਲਾ ਟਮਾਟਰ ਹੀ ਉਗਾਉਂਦੇ ਨੇ, ਦੂਸਰਾ ਪ੍ਰੋਸੈਸਿੰਗ ਵਾਲਾ ਜਿਹੜਾ ਹੈ ਉਹ ਵੈਰਾਈਟੀ ਬੀਜਦੇ ਹੀ ਨਹੀਂ ਹੈਗੇ। ਲੇਕਿਨ ਫਿਰ ਵੀ ਪੰਜਾਬ ਐਗਰੋ ਆਪਣੀ ਕਪੈਸਿਟੀ ਤੇ ਟੈਕਨੋਲੋਜੀ ਅਪਗ੍ਰੇਡ ਕਰਨ ਦੇ ਲਈ ਕੰਮ ਕਰ ਰਿਹਾ ਹੈ, ਲਗਾਤਾਰ ਕਰ ਰਿਹਾ ਹੈ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਤਿੰਨ ਹਜ਼ਾਰ ਮੀਟ੍ਰਿਕ ਟਨ ਟਮਾਟਰ ਦਾ ਪੇਸਟ ਸਪਲਾਈ ਕਰਨਾ ਹੈ, ਇਹ ਅਸੀਂ ਟੀਚਾ ਆਪਣਾ ਮਿੱਥਿਆ ਹੋਇਆ ਹੈ।
ਟਮਾਟਰਾਂ ਦੀ ਫਸਲ ਦਾ ਸਮਾਂ ਵੀ ਸੀਮਤ ਹੁੰਦਾ ਹੈ, ਹੋਰ ਵੀ ਬੜੀਆਂ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ ਨੇ, ਇਸ ਕਰਕੇ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ। ਲੁਧਿਆਣੇ ਦੇ ਲਾਡੋਵਾਲ ਵਿੱਚ ਵੀ ਇੱਕ ਪਲਾਂਟ ਹੈ ਨਵਾਂ, ਉਹ ਛੇਤੀ ਚਾਲੂ ਹੋ ਜਾਏਗਾ, ਉਹਦੇ ਨਾਲ ਵੀ ਸਾਡੀ ਕਪੈਸਿਟੀ ਵੱਧ ਜਾਏਗੀ। ਪੰਜਾਬ ਐਗਰੋ ਦੇ ਜਨਰਲ ਮੈਨੇਜਰ ਰਣਬੀਰ ਸਿੰਘ, ਉਹਨਾਂ ਨਾਲ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਅਬੋਹਰ ਤੇ ਹੁਸ਼ਿਆਰਪੁਰ ਪਲਾਂਟਾਂ ਦੇ ਵਿੱਚ ਜਿਹੜੀ ਟਮਾਟਰਾਂ ਦੀ ਪ੍ਰੋਸੈਸਿੰਗ ਦਾ ਕੰਮ ਚੱਲ ਰਿਹਾ ਹੈ, ਸਾਡੀ ਹੁਣ ਦੀ ਜਿਹੜੀ ਕਪੈਸਿਟੀ ਹੈ ਇੱਕ ਘੰਟੇ ਵਿੱਚ ਪੰਦਰਾਂ ਤੋਂ ਅਠਾਰਾਂ ਟਨ ਟਮਾਟਰ ਹੀ ਅਸੀਂ ਪ੍ਰੋਸੈਸ ਕਰ ਸਕਦੇ ਹਾਂ। ਇਸ ਨੂੰ ਜਲਦੀ ਹੀ ਅਸੀਂ ਵਧਾ ਕੇ ਪੰਜਾਹ ਟਨ ਪ੍ਰਤੀ ਘੰਟਾ ਕਰਨ ਦਾ ਟਾਰਗੇਟ ਲੈ ਕੇ ਚੱਲ ਰਹੇ ਹਾਂ, ਅਸੀਂ ਇਹ ਟੀਚਾ ਲੈ ਕੇ ਚੱਲ ਰਹੇ ਹਾਂ। ਪੀਕ ਸੀਜ਼ਨ ਦੇ ਵਿੱਚ ਅਸੀਂ ਦੋ ਹਜ਼ਾਰ ਮੀਟ੍ਰਿਕ ਟਨ ਟਮਾਟਰਾਂ ਦਾ ਪੇਸਟ ਸਪਲਾਈ ਕਰ ਰਹੇ ਹਾਂ। ਇਸ ਨੂੰ ਅਸੀਂ ਦੋ ਹਜ਼ਾਰ ਛੱਬੀ ਆਉਂਦੇ ਆਉਂਦੇ ਦੁੱਗਣਾ ਕਰਨ ਦਾ ਟੀਚਾ ਲੈ ਕੇ ਚੱਲ ਰਹੇ ਹਾਂ, ਇਹ ਸਾਡਾ ਟਾਰਗੇਟ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਜਿਹੜੀ ਪਲਾਂਟ ਦੀ ਮਸ਼ੀਨਰੀ ਹੈ ਉਹ ਸਾਰੀ ਇਟਾਲੀਅਨ ਹੈ, ਇਸ ਕਰਕੇ ਇਹਨੂੰ ਅਪਗ੍ਰੇਡ ਕਰਨ ਦੇ ਵਿੱਚ ਸਾਨੂੰ ਸਮਾਂ ਜ਼ਿਆਦਾ ਲੱਗਦਾ ਹੈ, ਟਾਈਮ ਜ਼ਿਆਦਾ ਲੱਗਦਾ ਹੈ। ਸੋ ਜਿੰਨਾ ਵੀ ਤੁਸੀਂ ਹੁਣ ਤੱਕ ਸੁਣਿਆ, ਇਹ ਰਟਿਆ ਰਟਾਇਆ ਰਿਸਪਾਂਸ ਹੈ। ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਵੈਰਾਈਟੀ ਨਹੀਂ ਬੀਜਦੇ, ਦੂਜੇ ਪਾਸੇ ਉਹ ਕਹਿ ਰਹੇ ਨੇ ਕਿ ਅਸੀਂ ਆਪਣੀ ਕਪੈਸਿਟੀ ਨੂੰ ਅਪਗ੍ਰੇਡ ਕਰ ਰਹੇ ਹਾਂ, ਅਸੀਂ ਇਹਨੂੰ ਦੁੱਗਣਾ ਕਰਨ ਦਾ ਟੀਚਾ ਰੱਖਦੇ ਹਾਂ। ਜੇ ਕੋਈ ਬੀਜਦਾ ਹੀ ਨਹੀਂ, ਫਿਰ ਇਹ ਟੀਚੇ ਡਬਲ ਕਿਵੇਂ ਹੋਣਗੇ, ਕਿਉਂ ਅਪਗ੍ਰੇਡ ਕੀਤਾ ਜਾ ਰਿਹਾ? ਮਸਲਾ ਇੱਥੇ ਇਹ ਹੈ ਕਿ ਅਸੀਂ ਜਿੰਨਾ ਖੇਤੀ ਦਾ ਨਵੀਨੀਕਰਨ ਹੋਣਾ ਚਾਹੀਦਾ ਹੈ ਉਸ ਦੇ ਬਾਰੇ ਨਹੀਂ ਸੋਚ ਰਹੇ। ਅਸੀਂ ਹਜੇ ਵੀ ਕਣਕ, ਝੋਨਾ, ਐਮਐਸਪੀ ਉੱਥੇ ਹੀ ਫਸੇ ਹੋਏ ਹਾਂ, ਉੱਥੋਂ ਹੀ ਅਸੀਂ ਹੱਲ ਲੱਭਣਾ ਚਾਹੁੰਦੇ ਹਾਂ। ਕਿਸਾਨ ਆਪਣੀ ਜਗ੍ਹਾ ਠੀਕ ਨੇ ਕਿ ਜਦੋਂ ਤੱਕ ਸਾਨੂੰ ਹੋਰ ਫਸਲਾਂ ਦੇ ਮੁੱਲ ਬਾਰੇ ਕੋਈ ਯਕੀਨ ਨਹੀਂ ਹੋਏਗਾ ਕਿ ਹਾਂ ਇਹ ਸਾਡਾ ਫਸਲ ਜਿਹੜੀ ਅਸੀਂ ਹੋਰ ਕੋਈ ਉਗਾਵਾਂਗੇ ਉਹ ਸਹੀ ਭਾਅ ਤੇ ਖਰੀਦੀ ਜਾਏਗੀ, ਅਸੀਂ ਕਣਕ ਝੋਨੇ ਤੋਂ ਬਾਹਰ ਕਿਵੇਂ ਨਿਕਲੀਏ। ਲੋੜ ਇਹ ਹੈ ਕਿ ਇਸ ਤਰ੍ਹਾਂ ਦੀਆਂ ਫਸਲਾਂ ਆਇਡੈਂਟੀਫਾਈ ਕੀਤੀਆਂ ਜਾਣ, ਉਹਨਾਂ ਦੀ ਪਹਿਚਾਣ ਕੀਤੀ ਜਾਵੇ ਜਿਹੜੀਆਂ ਕਿ ਪ੍ਰੋਸੈਸ ਕਰਕੇ ਫਿਰ ਅੱਗੇ ਵੇਚੀਆਂ ਜਾ ਸਕਦੀਆਂ ਨੇ। ਉਹਨਾਂ ਦੇ ਵਾਸਤੇ ਫਿਰ ਪ੍ਰੋਸੈਸਿੰਗ ਯੂਨਿਟ ਲਾਉਣ ਦੇ, ਉੱਥੋਂ ਦੀ ਉਹ ਇੰਡਸਟਰੀ ਲਾਉਣ ਦੇ ਬਹੁਤ ਜ਼ਿਆਦਾ ਵੱਡੇ ਉਪਰਾਲੇ ਕਰਨ ਦੀ ਲੋੜ ਹੈ ਤਾਂ ਕਿ ਵੱਡੇ ਪੱਧਰ ਤੇ ਇੱਥੋਂ ਸਬਜ਼ੀਆਂ ਜਾਂ ਹੋਰ ਚੀਜ਼ਾਂ ਜਿਹੜੀਆਂ ਉਗਾਈਆਂ ਜਾਣ, ਉਹਨਾਂ ਨੂੰ ਪ੍ਰੋਸੈਸ ਕਰਕੇ ਅੱਗੇ ਫਿਰ ਬਾਜ਼ਾਰ ਦੇ ਵਿੱਚ ਉਤਾਰਿਆ ਜਾਵੇ। ਹੁਣ ਸਿੱਧੀ ਫਸਲ ਨੂੰ ਮੰਡੀ ਦੇ ਵਿੱਚ ਲਿਜਾ ਕੇ ਵੇਚਣ ਦਾ ਜ਼ਮਾਨਾ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਰਿਹਾ। ਇਸੇ ਕਰਕੇ ਮੈਂ ਕਹਿ ਰਿਹਾ ਕਿ ਕਾਰਪੋਰੇਟ ਤੇ ਕਿਸਾਨਾਂ ਨੂੰ ਇਕੱਠੇ ਬਹਿ ਕੇ, ਮਾਹਿਰਾਂ ਨੂੰ ਸੱਦ ਕੇ ਇਸ ਦਾ ਹੱਲ ਕੱਢਣਾ ਚਾਹੀਦਾ ਕਿ ਕਿੱਥੇ ਕਿੰਨੀ ਇਨਵੈਸਟਮੈਂਟ ਕਿਹੜੀ ਪ੍ਰੋਸੈਸਿੰਗ ਪਲਾਂਟ ਦੇ ਵਿੱਚ ਚਾਹੀਦੀ ਹੈ। ਜੇ ਸਰਕਾਰ ਦੇ ਵੱਲੋਂ ਵੀ ਪ੍ਰੋਸੈਸਿੰਗ ਕਪੈਸਿਟੀ ਦੇ ਉੱਤੇ ਕੰਮ ਕੀਤਾ ਜਾਵੇ ਤਾਂ ਵੀ ਇਸ ਦਾ ਹੱਲ ਨਿਕਲ ਸਕਦਾ ਹੈ।
ਲੇਕਿਨ ਇੱਥੇ ਤਕਲੀਫ ਵਾਲੀ ਗੱਲ ਇਹ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜੀ ਫੂਡ ਪ੍ਰੋਸੈਸਿੰਗ ਮਿਨਿਸਟਰੀ ਹੈ, ਉਹ ਪੰਜਾਬ ਦੇ ਐਮਪੀ ਕੋਲ ਹੀ ਰਹੀ, ਪੰਜਾਬ ਦੇ ਪੋਲੀਟੀਕਲ ਨੇਤਾ ਕੋਲ ਹੀ ਇਹ ਮਿਨਿਸਟਰੀ ਦਾ ਪੂਰਾ ਕਾਰਜਭਾਰ ਸੀ। ਲੇਕਿਨ ਦਸਾਂ ਬਾਰਾਂ ਸਾਲਾਂ ਦੇ ਵਿੱਚ ਅਸੀਂ ਕੋਈ ਵੀ ਵੱਡੇ ਪੱਧਰ ਦੇ ਉੱਤੇ ਇੱਥੇ ਪ੍ਰੋਸੈਸਿੰਗ ਇੰਡਸਟਰੀ ਨੂੰ ਸੈਟਅਪ ਹੀ ਨਹੀਂ ਕਰ ਸਕੇ। ਕੋਈ ਵੀ ਇਨਵੈਸਟਮੈਂਟ ਇੱਥੇ ਪ੍ਰੋਸੈਸਿੰਗ ਇੰਡਸਟਰੀ ਦੇ ਵਿੱਚ ਵੱਡੇ ਪੱਧਰ ਤੇ ਲੈ ਕੇ ਨਹੀਂ ਆ ਸਕੇ, ਜਿਹਦੇ ਨਾਲ ਸਾਡੇ ਕਿਸਾਨੀ ਮੁਸ਼ਕਲਾਂ ਦਾ ਹੱਲ ਨਿਕਲ ਸਕਦਾ। ਸਾਡੇ ਨੇਤਾ ਨਾਅਰੇ ਤਾਂ ਬਹੁਤ ਮਾਰਦੇ ਨੇ, ਇੱਕ ਦੂਜੇ ਨੂੰ ਕੋਸਦੇ ਵੀ ਬਹੁਤ ਨੇ, ਲੇਕਿਨ ਜਦੋਂ ਸਮਾਂ ਆਉਂਦਾ ਹੈ, ਸਹੀ ਸਮਾਂ ਆਉਂਦਾ ਹੈ, ਜਦੋਂ ਉਹਨਾਂ ਕੋਲ ਉਸ ਮਿਨਿਸਟਰੀ ਦਾ ਕਾਰਜਕਾਲ ਹੁੰਦਾ ਹੈ, ਜਦੋਂ ਉੱਥੇ ਕੁਝ ਕਰ ਸਕਦੇ ਨੇ ਜਾਂ ਕਰ ਸਕਣ ਦੀ ਪੋਜੀਸ਼ਨ ਦੇ ਵਿੱਚ ਹੁੰਦੇ ਨੇ, ਉਦੋਂ ਉਹ ਸਮੇਂ ਨੂੰ ਅਜਾਈਂ ਗਵਾ ਦਿੰਦੇ ਨੇ। ਉਦੋਂ ਉਹ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੱਕਦੇ ਜਿਹਦੇ ਨਾਲ ਕਿਸਾਨੀ ਦਾ ਫਾਇਦਾ ਹੋ ਸਕੇ, ਕਿਸਾਨੀ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਸਿਰਫ ਫੋਕੇ ਭਾਸ਼ਣ, ਫੋਕੇ ਨਾਅਰੇ ਜਿਹੜੇ ਨੇ, ਉਹੀ ਮਾਰੇ ਜਾਂਦੇ ਨੇ, ਹੋਰ ਕੁਝ ਨਹੀਂ ਹੁੰਦਾ। ਹੁਣ ਵੀ ਲੋੜ ਹੈ ਕਿ ਅਸੀਂ ਸਿਆਸਤ ਤੋਂ ਪਰੇ ਹਟੀਏ। ਅੱਜ ਵੀ ਕਿਸਾਨੀ ਮਸਲਿਆਂ ਦੇ ਉੱਤੇ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ, ਚਾਹੇ ਉਹ ਨੇਤਾ ਕਰ ਰਹੇ ਨੇ, ਚਾਹੇ ਉਹ ਯੂਨੀਅਨਾਂ ਦੇ ਲੀਡਰ ਕਰ ਰਹੇ ਨੇ। ਨਾ ਉਹ ਇਕੱਠੇ ਹੋ ਰਹੇ ਨੇ, ਨਾ ਉਹ ਕੋਈ ਮਸਲੇ ਦੇ ਹੱਲ ਸੁਝਾ ਰਹੇ ਨੇ। ਉਹ ਐਮਐਸਪੀ, ਕਿਸਾਨ ਦਾ ਕਰਜ਼ਾ ਮਾਫ, ਬਸ ਇਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਗੱਲ ਕਰ ਰਹੇ ਨੇ, ਕਿਉਂਕਿ ਇਹ ਸੌਖੀਆਂ ਹਰ ਇੱਕ ਲੋਕ ਨੂੰ ਸਮਝ ਦੇ ਵਿੱਚ ਆ ਜਾਂਦੀਆਂ ਨੇ। ਬਾਕੀ ਗੱਲਾਂ ਸ਼ਾਇਦ ਬਹੁਤ ਲੋਕ ਇੰਨਾ ਸਮਾਂ ਨਹੀਂ ਬਿਤਾਉਂਦੇ ਉਸ ਦੇ ਉੱਤੇ ਕਿ ਹੱਲ ਕਿਵੇਂ ਕੱਢਿਆ ਜਾਵੇ, ਕਿਉਂ ਕਿਵੇਂ ਇਹ ਮੁਸ਼ਕਲਾਂ ਦਾ ਹੱਲ ਹੋਊਗਾ। ਲੰਮੇ ਸਮੇਂ ਦੇ ਉੱਪਰ ਕੋਈ ਨਹੀਂ ਸੋਚਦਾ। ਹਾਂ, ਇਹ ਫੌਰੀ ਹੱਲ ਉਹਨਾਂ ਨੂੰ ਦਿਖਦੇ ਨੇ ਕਿ ਇਹ ਜੇ ਕਾਨੂੰਨ ਬਣ ਜੇ ਤੇ ਸਾਡਾ ਕਰਜ਼ਾ ਮਾਫ ਹੋ ਜਾਵੇ, ਫੌਰੀ ਤੌਰ ਤੇ ਸਾਡੀਆਂ ਮੁਸੀਬਤਾਂ ਦਾ ਹੱਲ ਹੋ ਜਾਏਗਾ। ਲੇਕਿਨ ਇਹ ਸੱਚਾਈ ਨਹੀਂ ਹੈ। ਸਾਨੂੰ ਭਵਿੱਖ ਬਾਰੇ ਸੋਚਣਾ ਚਾਹੀਦਾ ਹੈ, ਸਾਨੂੰ ਫੂਡ ਪ੍ਰੋਸੈਸਿੰਗ ਦੇ ਉੱਤੇ ਕੰਮ ਕਰਨਾ ਚਾਹੀਦਾ ਹੈ, ਜੇ ਪੰਜਾਬ ਨੇ ਕਿਸੇ ਵੀ ਇਸ ਆਰਥਿਕ ਸੰਕਟ ਦੇ ਵਿੱਚੋਂ ਬਾਹਰ ਨਿਕਲਣਾ ਹੈ, ਇਸ ਕਿਸਾਨੀ ਸੰਕਟ ਦੇ ਵਿੱਚੋਂ ਬਾਹਰ ਨਿਕਲਣਾ ਹੈ। ਇਸ ਚੀਜ਼ ਦੇ ਉੱਪਰ, ਇਸ ਸੋਚ ਦੇ ਉੱਪਰ ਕੰਮ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਮੀਦ ਕਰਦੇ ਹਾਂ ਕਿ ਸਾਡੇ ਨੇਤਾ, ਸਾਡੇ ਕਿਸਾਨ ਇਸ ਚੀਜ਼ ਨੂੰ ਸਮਝਣਗੇ, ਸਮੇਂ ਦੀ ਨਜ਼ਾਕਤ ਨੂੰ ਦੇਖਣਗੇ ਤੇ ਫੂਡ ਪ੍ਰੋਸੈਸਿੰਗ ਦੇ ਉੱਪਰ ਕੰਮ ਕਰਨ ਦੇ ਲਈ ਸਾਡੇ ਨੇਤਾਵਾਂ ਨੂੰ, ਸਾਡੀ ਲੀਡਰਸ਼ਿਪ ਨੂੰ ਮਜਬੂਰ ਕਰਨਗੇ। ਵਿਦਾ ਲੈਂਦੇ ਹਾਂ, ਧੰਨਵਾਦ।